ਪੰਜਾਬ ਦੇ ਮਾੜੇ ਹਾਲਾਤਾਂ ਨੂੰ ਵੇਖਦਿਆਂ Ludhiana ਦੇ ਸਲੇਮ ਟਾਬਰੀ ਤੋਂ ਉੱਘੇ ਸਮਾਜ ਸੇਵੀ ਡਾਕਟਰ ਐਸਪੀ ਸਿੰਘ ਓਬਰਾਏ ਦੇ ਦਿਸ਼ਾ ਨਿਰਦੇਸ਼ਾਂ ਤੇ ਐਂਬੂਲੈਂਸਾਂ ਤੇ ਵੱਖ-ਵੱਖ ਤਰ੍ਹਾਂ ਦੀਆਂ ਫੈਲਣ ਵਾਲੀਆਂ ਬਿਮਾਰੀਆਂ ਦੀਆਂ ਦਵਾਈਆਂ, ਵੱਡੀ ਗਿਣਤੀ ਵਿੱਚ ਖਾਣਾ ਸਮਾਨ ਹੜ੍ਹ ਪ੍ਰਭਾਵਿਤ ਏਰੀਆ ਅਜਨਾਲਾ ਤੇ ਬਟਾਲਾ ਦੇ ਵਿੱਚ ਭੇਜਿਆ ਗਿਆ। ਡਾਕਟਰਾਂ ਦੀਆਂ ਟੀਮਾਂ ਵੀ ਰਵਾਨੀਆਂ ਕੀਤੀਆਂ। ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਹਾਲਾਤ ਬਣੇ ਹੋਏ ਨੇ, ਸਭ ਦਾ ਇਕਜੁੱਟ ਹੋ ਕੇ ਪੰਜਾਬ ਨੂੰ ਮੁੜ ਖੜਾ ਕਰਨਾ ਬੇਹੱਦ ਜ਼ਰੂਰੀ ਹੈ ਅਤੇ ਲੋਕਾਂ ਨੂੰ ਵੀ ਇਸ ਉਪਰਾਲੇ ਦੇ ਵਿੱਚ ਸਾਥ ਦੇਣ ਦੀ ਅਪੀਲ ਕੀਤੀ ਹੈ।
ਚੈਰੀਟੇਬਲ ਟਰਸਟ ਜਿਵੇਂ ਅ, ਲਗਾਤਾਰ ਅ, ਸੇਵਾਵਾਂ ਦਿੰਦਾ ਆ ਰਿਹਾ ਗਾ, ਡਾਕਟਰ ਐਸ ਪੀ ਸਿੰਘ ਓਬਰਾਏ ਦੇ ਰਹਿਨੁਮਾਈ, ਡਾਕਟਰ ਇੰਦਰਜੀਤ ਜੀ ਢੀਂਗਰਾ, ਜਿਨ੍ਹਾਂ ਨੂੰ ਅ, ਬੜਾ ਵੱਡਾ ਚਾਈਨਾ ਨੇ ਅਵਾਰਡ ਦਿੱਤਾ ਪਿਛਲੇ ਦਿਨਾਂ 'ਚ, ਉਹਨਾਂ ਦੀ ਰਹਿਨੁਮਾਈ 'ਚ ਪੰਜ ਡਾਕਟਰ ਤੇ ਬਾਕੀ ਆ ਸਾਡੀਆਂ ਦਵਾਈਆਂ, ਖਾਣ ਪੀਣ ਦਾ ਸਮਾਨ ਤੇ ਉਹਨੂੰ ਉਹ ਵਿਦਾਇਗੀ ਦੇਣ ਲਈ ਅੱਜ ਕਰਨਲ ਕਾਹਲੋਂ ਸਾਹਿਬ ਆਈ ਜੀ, ਸਰਦਾਰ ਇਕਬਾਲ ਸਿੰਘ ਗਿੱਲ, ਮੈਡਮ ਗੁਰਜੋਤ ਮਾਂਗਟ ਜੀ, ਸਰਦਾਰ ਚੰਦ ਸਿੰਘ ਜੀ, ਇਹ ਸਾਰੇ ਡਾਕਟਰ ਬਲਜਿੰਦਰ ਸਿੰਘ ਹੋਣੀ, ਇਹਨਾਂ ਦੀ ਇਹ ਸਾਰਿਆਂ ਦੀ ਅਗਵਾਈ ਕੱਲ੍ਹ ਨੂੰ ਇਹ ਕਰਨਗੇ। ਤੇ ਬੜੀ ਵਧੀਆ ਟੀਮ ਆ ਸਾਡੀ ਤੇ ਮਾੜੇ ਹਾਲਾਤ ਨੇ ਪੰਜਾਬ ਦੇ, ਅਸੀਂ ਚਾਹੁੰਦੇ ਹਾਂ ਵੀ ਜਿੱਥੇ ਕੁ ਵੀ ਅਸੀਂ ਕਿਸੇ ਦੇ ਕੰਮ ਆ ਸਕੀਏ, ਉਹ ਕਰਨ ਚੱਲੇ ਹਾਂ।
ਸਰ, ਕਿੱਥੇ ਭੇਜ ਰਹੇ ਅੱਜ ਐਂਬੂਲੈਂਸ?
ਅਸੀਂ ਇਹ ਬਟਾਲੇ ਦੇ ਲਾਗੇ ਏਰੀਆ ਸਾਡੇ ਕੋਲੇ ਟਰੇਸ ਹੋਇਆ ਗਿਆ ਤੇ ਉਹ ਤੋਂ ਬਾਅਦ ਅਜਨਾਲਾ। ਕੱਲ੍ਹ ਨੂੰ ਅਸੀਂ ਅ, ਦੋ ਥਾਵਾਂ ਤੇ ਉੱਥੇ ਹੋਵਾਂਗੇ ਜੀ। ਉਸ ਤੋਂ ਬਾਅਦ ਇੱਕ ਦਿਨ ਛੱਡ ਕੇ ਅਗਲੇ ਦਿਨ ਫੇਰ ਟੀਮ ਜਾਊਗੀ ਜੀ।
ਸਰ, ਮੈਸੇਜ ਕੀ ਦੇਣਾ ਚਾਹੁੰਦੇ ਲੋਕਾਂ ਨੂੰ ਸਰਬੱਤ ਦਾ ਭਲਾ?
ਮੈਸੇਜ ਇਹ ਆ ਵੀ ਆਹ ਜਿਹੜੇ ਲੋਕ ਵਿਚਾਰੇ ਅੱਜ ਹੜ੍ਹ ਹੜ੍ਹਾਂ ਦੀ ਮਾਰ ਥੱਲੇ ਨੇ, ਲੋਕ ਉਹਨਾਂ ਦੀ ਹੈਲਪ ਕਰਨ, ਮਦਦ ਨੂੰ ਅੱਗੇ ਆਉਣ ਤੇ ਸਰਕਾਰਾਂ ਨੂੰ ਵੀ ਚਾਹੀਦਾ ਗਾ ਵੀ ਉਹਨਾਂ ਦੀ ਮਦਦ ਕਰਕੇ ਉਹਨਾਂ ਨੂੰ ਖੜ੍ਹੇ ਕਰਨ।
ਸਰ, ਕਿੰਨੇ ਦਿਨ ਉਪਰਾਲਾ ਇਹ ਜਾਰੀ ਰਹੂਗਾ? ਕਿੰਨੇ ਦਿਨ ਲਈ ਸੇਵਾ ਹੋਊਗਾ?
ਅਸੀਂ ਦੇਖੋ ਹੁਣ ਓਬਰਾਏ ਸਾਹਿਬ ਨੇ ਇੱਕ ਅ, ਡੇਢ ਕਰੋੜ ਰੁਪਈਆ ਤਾਂ ਅੰਮ੍ਰਿਤਸਰ ਜ਼ਿਲ੍ਹੇ ਨੂੰ ਦਿੱਤਾ ਜੀ ਤੇ ਜਿਹੜਾ ਅਰਪਣ ਕਰਿਆ ਉਹਨਾਂ ਨੇ, ਤੇ ਇਸ ਤਰ੍ਹਾਂ ਹੀ ਅ, ਜਿੰਨੀ ਕੁ ਦੇਰ ਲੋਕਾਂ ਨੂੰ ਲੋੜ ਅਸੀਂ ਨਾਲ ਆ ਜੀ।
ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਅਤੇ ਡਾਕਟਰ ਕੋਟਨਿਸ ਹਸਪੀਟਲ ਤੇ ਅੱਗੇ ਮੇਰੇ ਮੈਂਬਰਾਂ ਵੱਲੋਂ ਸਾਡੇ ਜਿਹਦੇ ਵਿੱਚ ਜੇਸੀ ਸੈਂਟਰ ਦੇ ਕਲੱਬਸ ਦੇ ਵਿੱਚ ਹੈਗੇ, ਉਹਨਾਂ ਵੱਲੋਂ ਅੱਜ ਮੈਡੀਕਲ ਟੀਮ ਦੋ ਐਂਬੂਲੈਂਸ ਭੇਜੀ ਜਾ ਰਹੀ ਹੈ, ਜਿਹਦੇ ਵਿੱਚ ਅ, ਬਟਾਲਾ ਤੇ ਪਠਾਨਕੋਟ ਤੇ ਅੰਮ੍ਰਿਤਸਰ ਜਿਹੜੇ ਬਹੁਤ ਜ਼ਿਆਦਾ ਹੜ੍ਹ ਪੀੜਤ ਲੋਕ ਹਨ, ਉਹਨਾਂ ਨੂੰ ਡਾਕਟਰੀ ਸਹਾਇਤਾ ਵੀ, ਜਿਹਦੇ ਵਿੱਚ ਹੋਮਪੈਥੀ ਲਈ ਇਮਿਊਨ ਸਿਸਟਮ ਨੂੰ ਵਧਾਉਣ ਲਈ ਵੀ ਸਾਡੇ ਕੋਲ ਡਾਕਟਰ ਹਨ। ਸਾਨੂੰ ਤਿੰਨੋਂ ਪੈਥੀ, ਡਾਕਟਰ ਬਲਜਿੰਦਰ ਹੈਗੇ, ਡਾਕਟਰ ਰਘਵੀਰ ਸਿੰਘ ਹੈਗੇ, ਠੀਕ ਹੈ, ਅਨੂਪ ਤਾਇਲ ਜੀ ਬੈਠੇ ਸਾਡੇ ਪ੍ਰਧਾਨ ਹੈਗੇ ਜੇਸੀ ਦੇ, ਛਾਪਾ ਜੀ ਸਾਡੇ ਸ- ਸਰਦਾਰ ਇਕਬਾਲ ਸਿੰਘ ਜੀ, ਕਿ ਜਿਨ੍ਹਾਂ ਨੇ ਪੂਰਾ ਇਸ ਮੈਡੀਕਲ ਸਿੰਘ ਨੂੰ, ਅਸੀਂ ਇਹ ਮੁਹਿੰਮ ਨੂੰ ਪੰਦਰਾਂ ਦਿਨ ਤੱਕ ਦਾ ਜਿਹੜਾ ਪਹਿਲਾ ਟਾਰਗੇਟ ਲੈ ਕੇ ਚੱਲ ਰਹੇ ਹਾਂ, ਬਟ ਉਸ ਤੋਂ ਬਾਅਦ ਅਗਰ ਹਾਲਾਤ ਠੀਕ ਨਹੀਂ ਹੋਏ ਤੇ ਲਗਾਤਾਰ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਤੁਹਾਡੇ ਚੈਨਲ, ਅ- ਅਠਾਸੀ ਵਿੱਚ ਜਦੋਂ ਪ੍ਰੋਬਲਮਸ ਆਈ ਸੀ ਬਲੱਡ ਦੇ ਵਿੱਚ, ਪਹਿਲਾ ਹੀ ਇਹ ਕੋਟਨਿਸ ਹਸਪੀਟਲ ਸੀ ਜਿਹੜਾ ਸਤਲੁਜ ਦੇ ਕਿਨਾਰੇ ਤੇ ਕੰਮ। ਅੱਜ ਫਿਰ ਉਹ ਲੱਗ ਰਿਹਾ ਕਿ ਸਤਲੁਜ ਦੇ ਵਿੱਚ ਵੀ ਪ੍ਰੋਬਲਮਸ ਆਉਣਗੀਆਂ। ਤਾਂ ਪੰਜਾਬ ਦੇ ਵਿੱਚ ਮੈਂ ਪੰਜਾਬੀਅਤ ਨੂੰ ਕਹਿ ਫਿਰ ਕਹੂੰਗਾ ਕਿ ਸਾਡੀ ਜਿਹੜੀ ਹੈ ਜਿਹੜਾ ਹੈ ਬਾਬੇ ਨਾਨਕ ਦਾ, ਉਹਨੂੰ ਅੱਗੇ ਲੈ ਕੇ ਚੱਲੀਏ। ਔਰ ਕੋਟਨਿਸ ਹਸਪੀਟਲ ਵੱਲੋਂ ਸਰਬੱਤ ਦਾ ਭਲਾ ਚੈਰੀਟੇਬਲ ਵੱਲੋਂ ਮਨੁੱਖਤਾ ਦੀ ਸੇਵਾ ਲਈ ਮੈਡੀਕਲ ਸਹਾਇਤਾ ਦੀ ਬਹੁਤ ਜ਼ਿਆਦਾ ਲੋੜ ਪੈਗੀ ਕਿਉਂਕਿ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।